ਮਹਾਰਾਜ ਦਾ ਲੱਗਿਆ ਆਸਣ। ਦੂਸਰੇ ਦਿਨ ਭੀਮ ਚੰਦ ਫੇਰ ਆਇਆ, ਨਮਸਕਾਰ ਕਰਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਬਹਿ ਗਿਆ। ਕਦੇ ਤੰਬੂ ਦੇ ਆਲੇ ਦੁਆਲੇ ਤਾਹਾਂ ਨੂੰ ਝਾਕੀ ਜਾਂਦਾ, ਉਰਾਂ ਪਰਾਂ ਨੂੰ ਝਾਕੀ ਜਾਂਦਾ। ਤਾਂ ਗੁਰਮੁਖ ਪਿਆਰਿਓ, ਉਹ ਦੇਖ ਕੇ ਬੜਾ ਹੈਰਾਨ ਹੋਇਆ, ਅਚਰਜ ਹੋਇਆ। ਇਹ ਦਰਸ਼ਨ ਮੇਲੇ ਕਰਕੇ, ਸਾਰਾ ਕੁਝ ਕਰਕੇ ਖੁਸ਼ੀ ਖੁਸ਼ੀ ਵਾਪਸ ਗਿਆ ਸੀ। ਤੇ ਗੁਰਮੁਖ ਪਿਆਰਿਓ, ਇਹ ਚੀਜ਼ਾਂ ਇਹਦੇ ਦਿਮਾਗ 'ਚ ਘੁੰਮਦੀਆਂ ਰਹੀਆਂ। ਪੰਚ ਕਲਾ ਸ਼ਸਤਰ, ਪ੍ਰਸਾਦੀ ਹਾਥੀ, ਚੰਦਨ ਦੀ ਚੌਂਕੀ, ਸਾਈ ਬੀਨ। ਤੇ ਇਹੀ ਚੀਜ਼ਾਂ ਧੋਖੇ ਦੇ ਨਾਲ ਮਹਾਰਾਜ ਜੀ ਤੋਂ ਖੋਹਣਾ ਚਾਹੁੰਦਾ ਸੀ ਵੀ ਇਹ ਚੀਜ਼ਾਂ ਮੇਰੇ ਕੋਲ ਹੋਣ। ਤੇ ਇਹਨਾਂ ਨੇ ਇੱਕ ਵਿਉਂਤ ਜਿਹੀ ਬਣਾ ਲਈ ਕਿ ਜਾ ਕੇ ਕਹਿ ਦਿਓ ਕਿ ਰਾਜੇ ਦੇ ਪੁੱਤਰ ਦੀ ਮੰਗਣੀ ਆ, ਉਹਦੀ ਮੰਗਣੀ ਤੇ ਰਿਸ਼ਤੇਦਾਰਾਂ ਨੇ ਆਣਾ ਹੈ ਸ਼ਗਨ ਲਾਉਣ ਵਾਸਤੇ, ਤੇ ਇਹ ਚੀਜ਼ਾਂ ਸਾਨੂੰ ਉਧਾਰੀਆਂ ਦੇ ਦਿਓ ਤੇ ਫਿਰ ਅਸੀਂ ਤੁਹਾਡੀਆਂ ਇਹ ਵਾਪਸ ਕਰ ਦਿਆਂਗੇ। ਪਰ ਜੇ ਕਿਤੇ ਭੀਮ ਚੰਦ ਸੱਚੇ ਦਿਲੋਂ ਮੰਗਦਾ ਤੇ ਮਹਾਰਾਜ ਜੀ ਬਖਸ਼ਿਸ਼ ਵੀ ਕਰ ਦਿੰਦੇ, ਆਖੋ ਸਤਨਾਮ। ਪਰ ਹਿਰਦੇ ਅੰਦਰ ਖੋਟ ਸੀ ਕਿ ਆਪਾਂ ਰਾਜੇ ਆ, ਇੱਕ ਵਾਰੀ ਇਹ ਚੀਜ਼ਾਂ ਇਹਨਾਂ ਦੇ ਕੋਲੋਂ ਲੈ ਲਈਆਂ ਤੇ ਮੁੜ ਕੇ ਮੋੜਾਂਗੇ ਨਹੀਂ, ਆਖੋ ਸਤਨਾਮ। ਮਹਾਰਾਜ ਜੀ ਫਿਰ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰੂ ਜੀ ਜਾਨੀ ਜਾਣ ਸਨ।
ਉਹ ਜਾਣਗੇ। ਤੇ ਫਿਰ ਇਹ ਚੀਜ਼ਾਂ ਤੋਂ ਮਹਾਰਾਜ ਜੀ ਨੇ ਜਵਾਬ ਦੇ ਦਿੱਤਾ। ਇੱਥੋਂ ਇਹਨਾਂ ਦਾ ਪੰਗਾ ਖੜ੍ਹਾ ਹੋਇਆ। ਇੱਥੋਂ ਮਹਾਰਾਜ ਦੇ ਨਾਲ ਈਰਖਾ ਲੱਗੇ ਕਰਨ ਕਿ ਸਾਡੀ ਰਿਆਸਤ ਦੇ ਵਿੱਚ ਰਹਿੰਦੇ ਨੇ। ਤੇ ਗੁਰਮੁਖ ਪਿਆਰਿਓ, ਇਹਨਾਂ ਨੇ ਫਿਰ ਇੱਥੋਂ ਮਹਾਰਾਜ ਨੂੰ ਕੱਢਣਾ ਚਾਹਿਆ ਵੀ ਜੇ ਇਹ ਚੀਜ਼ਾਂ ਨਹੀਂ ਦਿੰਦੇ ਤਾਂ ਫਿਰ ਗੁਰਮੁਖ ਪਿਆਰਿਓ ਮਹਾਰਾਜ ਜੀ ਦੇ ਵੈਰ ਪਏ ਸੀ। ਮਹਾਰਾਜ ਜੀ ਕਹਿੰਦੇ, ਜੇ ਕਿਤੇ ਸੱਚੇ ਦਿਲੋਂ ਮੰਗ ਲੈਂਦੇ ਫਿਰ ਦੇ ਵੀ ਦਿੰਦੇ। ਮਹਾਰਾਜ ਨੇ ਇਹ ਵੀ ਕਿਹਾ ਸੀ, ਕਹਿੰਦੇ ਪ੍ਰਸਾਦੀ ਹਾਥੀ ਨਹੀਂ ਦੇ ਸਕਦੇ, ਪੰਜ ਕਲਾ ਸ਼ਸਤਰ ਨਹੀਂ ਦੇ ਸਕਦੇ ਔਰ ਚੰਦਨ ਦੀ ਚੌਂਕੀ ਨਹੀਂ ਦੇ ਸਕਦੇ। ਇਹ ਰਾਜਾ ਰਤਨ ਰਾਏ ਵੱਲੋਂ ਭੇਟਾ ਕੀਤੀ ਹੋਈ ਚੀਜ਼ਾਂ, ਇਹ ਉਹਨਾਂ ਨੇ ਕਿਹਾ ਵੀ ਸੀ ਕਿ ਕਿਸੇ ਨੂੰ ਦੇਣੀਆਂ ਨਹੀਂ ਹਨ। ਹਾਥੀ ਲੈਣੇ ਆ ਹੋਰ ਵੀ ਖੜ੍ਹੇ ਆ, ਸਾਇਬਾਨ ਤੰਬੂ ਹੋਰ ਵੀ ਹਨ, ਉਹ ਲੈਣੇ ਆ ਬੇਸ਼ੱਕ ਲੈ ਜਾਓ। ਪਰ ਗੁਰਮੁਖ ਪਿਆਰਿਓ, ਇਹਨਾਂ ਪਾਪੀਆਂ ਦਾ ਹਿਰਦਾ ਇਹਨਾਂ ਚੀਜ਼ਾਂ ਤੇ ਡੋਲ ਗਿਆ ਸੀ। ਸੋ ਬਹੁਤ ਵੱਡਾ ਉਪਰਾਲਾ ਕੀਤਾ ਗ੍ਰੰਥੀ ਸਭਾ ਬਾਬਾ ਬੁੱਢਾ ਸਾਹਿਬ ਜੀ, ਗ੍ਰੰਥੀ ਸਭਾ ਨਾਭਾ, ਨਗਰ ਜਾਤੀਵਾਲ ਦੀਆਂ ਸਮੂਹ ਸੰਗਤਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਵਾਹਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਵਿੱਚ ਰੱਖਣ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਣ। ਸੋ 9 ਮਾਰਚ ਦੇ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ। ਨੇੜੇ ਮੋਰਿੰਡਾ, ਪਿੰਡ ਕਲਹੇੜੀ, ਪਿੰਡ ਕਲਹੇੜੀ ਨੇੜੇ ਮੋਰਿੰਡਾ, ਇੱਥੇ 21 ਲੜਕੀਆਂ ਦੇ ਵਿਆਹ ਕੀਤੇ ਜਾਣੇ ਨੇ। 10 ਕੁ ਨਾਮ ਪਹੁੰਚ ਵੀ ਗਏ ਨੇ। ਤੇ ਭਾਈ ਆਪਣੇ ਰਿਸ਼ਤੇਦਾਰੀ 'ਚ ਕੋਈ ਨਗਰ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਹੈ, ਉਹ ਸਾਡੇ ਨਾਲ ਜਾਂ ਜੋ ਇੱਥੋਂ ਦੇ ਬਾਬਾ ਜੀ ਨੇ ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਸਾਰੇ ਅਸੀਂ ਰਲ ਮਿਲ ਕੇ, ਜਿੰਨੀ ਵੀ ਸੰਸਥਾ ਬੈਠੀ ਆ, ਸਾਰੇ ਰਲ ਮਿਲ ਕੇ ਅਸੀਂ ਕਾਰਜ ਕਰਦੇ ਹਾਂ। 9 ਮਾਰਚ ਦੇ ਲੋੜਵੰਦ ਲੜਕੀਆਂ ਦੇ ਵਿਆਹ ਨੇ। ਕੱਲਾ ਇਹ ਨਹੀਂ ਵੀ ਫਰਜ਼ੀ ਵਿਆਹ ਕਰਦੇ ਆ, ਜਿਵੇਂ ਆਪਾਂ ਆਪਣੀ ਧੀਆਂ ਨੂੰ ਸਮਾਨ ਦਿੰਦੇ ਆ ਨਾ, ਉਸੇ ਤਰ੍ਹਾਂ ਸਮਾਨ ਵੀ ਦਿੱਤਾ ਜਾਂਦਾ ਹੈ। ਜਿਵੇਂ ਪੇਟੀ, ਅਲਮਾਰੀ, ਬਾਕਸ ਬੈੱਡ, ਸੋਫਾ ਸੈੱਟ, ਮੇਜ਼ ਔਰ ਪੱਖਾ, ਸਿਲਾਈ ਮਸ਼ੀਨ, ਪ੍ਰੈਸ, 51 ਭਾਂਡੇ, ਬਿਸਤਰੇ, ਦੇਣ ਲੈਣ ਦੇ ਸੂਟ ਤੇ ਬਰਾਤ ਦੀ ਫੁੱਲ ਸੇਵਾ ਸਾਰੀ, ਜਿਵੇਂ ਆਪਾਂ ਟੈਂਟਾਂ ਦੇ ਵਿੱਚ ਲਾ ਕੇ ਕਰਦੇ ਆ ਤੇ ਇਸ ਤਰ੍ਹਾਂ ਸੇਵਾ ਵੀ ਕੀਤੀ ਜਾਂਦੀ ਹੈ। ਸੋ ਸੇਵਾ ਦਾ ਮੌਕਾ ਸੰਸਥਾ ਨੂੰ, ਸੇਵਾਦਾਰਾਂ ਨੂੰ ਜ਼ਰੂਰ ਭਾਈ ਬਖਸ਼ੋ, ਕਨੈਕਟ ਕਰ ਸਕਦੇ ਹੋ, ਕੋਈ ਵੀ ਪਰਿਵਾਰ ਇਸ ਤਰ੍ਹਾਂ ਦਾ ਹੋਵੇ। ਹੋਰ ਵੀ ਬੜੇ ਇਸ ਸੰਸਥਾ ਵੱਲੋਂ ਕਾਰਜ ਚੱਲਦੇ ਨੇ। ਆਓ ਸਾਰੇ ਰਲ ਮਿਲ ਕੇ ਸਾਥ ਦੇਵੋ।
ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਰਹੀਏ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਗ੍ਰੰਥੀ ਸਭਾ ਦੇ ਸਾਰੇ ਮੈਂਬਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਜੋ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਉਹਨਾਂ ਦੀ ਸੰਸਥਾ ਬਣਾਈ ਹੋਈ ਹੈ, ਉਹ ਵੀ ਸਾਰੇ ਸੇਵਾਦਾਰ, ਪ੍ਰਧਾਨ ਸਾਹਿਬ ਹੋਰ ਸਾਰੇ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਬਹੁਤ ਦਿਲੋਂ ਤਹਿ ਧੰਨਵਾਦ। ਉਹ ਵੀ ਬੜੇ ਚੜ੍ਹਦੀ ਕਲਾ ਵਾਲੇ ਨੇ, ਕਿਉਂਕਿ ਜਿਹੜੇ ਸਿੰਘ ਚੜ੍ਹਦੀ ਕਲਾ ਵਾਲੇ ਨੇ ਨਾ ਜਿਹੜੇ, ਉਹੀ ਲੋਕ ਭਲਾਈ ਦੇ ਕਾਰਜ ਕਰਦੇ ਨੇ। ਆਖੋ ਸਤਿਨਾਮ। ਸੋ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਗੁਰਮੁਖ ਪਿਆਰਿਓ, ਇੱਕੋ ਧਾਰਨਾ ਪੜ੍ਹ ਕੇ ਫਿਰ ਛੇ ਪੌੜੀਆਂ ਆਨੰਦ ਸਾਹਿਬ ਦੇ ਪਾਠ, ਅਰਦਾਸ, ਹੁਕਮਨਾਮਾ ਸਾਹਿਬ, ਕੜਾਹ ਪ੍ਰਸਾਦ ਦੀਆਂ ਦੇਗਾਂ ਲੈ ਕਰਕੇ, ਲੰਗਰ ਪਾਣੀ ਛਕ ਕੇ ਫਿਰ ਆਪੋ ਆਪਣੇ ਘਰੋਂ ਵਿਹਾਰ ਕਰਨੇ ਆ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਿੰਨੇ ਵੀ ਸੰਗਤਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਤੁਸੀਂ ਫੇਸਬੁੱਕ ਤੇ, ਯੂਟਿਊਬ ਦੇ ਉੱਪਰ ਸਤਰੇਨ T.V ਚੈਨਲ ਦੇ ਉੱਤੇ ਸਰਵਣ ਕਰ ਰਹੇ ਹੋ ਜਾਂ ਕਰੋਗੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਮਹਾਰਾਜ ਜੀਓ, ਆਪ ਜੀਆਂ ਦਾ ਵੀ ਕੋਟਨ ਕੋਟ ਕੋਟ ਧੰਨਵਾਦ। ਤੁਸੀਂ ਸਾਨੂੰ ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਬਖਸ਼ਿਸ਼ ਕੀਤੇ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਇਸੇ ਤਰ੍ਹਾਂ ਸਾਡੇ ਸਾਰਿਆਂ ਤੇ ਮਿਹਰ ਕਰਦੇ ਰਹੋ, ਕਿਰਪਾ ਕਰਦੇ ਰਹੋ। ਦਿਨ ਦੁਗਣੀਆਂ ਰਾਤ ਦੁਗਣੀਆਂ ਸਾਰਿਆਂ ਨੂੰ, ਸੰਸਥਾ ਨੂੰ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜੋ ਇਹਨਾਂ ਦੀ ਸੰਸਥਾ ਹੈ, ਇਹਨਾਂ ਤੇ ਵੀ ਦਿਨ ਦੁਗਣੀਆਂ ਰਾਤ ਦੁਗਣੀਆਂ ਤਰੱਕੀਆਂ ਬਖਸ਼ਿਓ। ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਜੋ ਨਾਭਾ ਸੰਸਥਾ ਹੈ, ਇਹਨਾਂ ਤੇ ਵੀ ਸਾਰਿਆਂ ਤੇ ਕਿਰਪਾ ਕਰਿਓ। ਹਰ ਸਮੇਂ ਹਰੇਕ ਦੇ ਨਾਲ ਇਹ ਦਿਨ ਰਾਤ ਖੜਦੇ ਨੇ। ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਚ ਰੱਖਣਾ। ਆ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਪਾਰਸ ਬਣ ਜੇ ਜਿਤਨੀ ਮਨ ਸਤਿਗੁਰ ਦਾ।
ਜਿਤ ਮਨ ਸਤਿਗੁਰ।
ਰਾਮ ਕਲੀ ਮਹੱਲਾ ਤੀਜਾ। ਨਦੀ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ।
ਰਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੂਠਾ।
ਸਤਿਨਾਮ ਸ੍ਰੀ ਵਾਹਿਗੁਰੂ, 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 ਵਾਹਿਗੁਰੂ। ਤੀਲੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕਬਹੂੰ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਨ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦਿੱਖ ਸੁਣ ਕਰਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ।
ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਬੈਰਾਗੀ ਮਹਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ।
ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮਿਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮਿਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਢਾ ਜੀ ਗ੍ਰੰਥੀ ਸਭਾ, ਹਲਕਾ ਨਾਭਾ, ਰਾਜਪੁਰਾ, ਪਟਿਆਲਾ। ਜਦੋਂ ਕਿ ਸਾਡੀ ਸੰਸਥਾ ਬਣੀ ਹੈ, ਗ੍ਰੰਥੀ ਸਭਾ ਬਣੀ ਹੈ, ਉਸ ਦਿਨ ਤੇ ਬਾਬਾ ਬੁੱਢਾ ਜੀ ਦਾ ਜਨਮ ਦਿਨ ਸੀ, ਜਿਸ ਦਿਨ ਅਸੀਂ ਗ੍ਰੰਥੀ ਸਭਾ ਬਣਾਈ ਹੈ। ਬਾਬਾ ਬੁੱਢਾ ਜੀ ਦਾ ਜੋ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਸਨ, ਉਹਨਾਂ ਦੇ ਨਾਮ ਤੇ ਗ੍ਰੰਥੀ ਸਭਾ ਬਣੀ ਹੈ। ਸਭ ਤੋਂ ਪਹਿਲਾਂ ਅਸੀਂ ਜੋ ਗ੍ਰੰਥੀ ਸਭਾ ਦਾ ਬਾਬਾ ਬੁੱਢਾ ਜੀ ਦੇ ਜਨਮ ਦਿਨ ਦਾ ਸਮਾਗਮ ਪਿੰਡ ਵਜੀਦਪੁਰ ਕਰਾਇਆ। ਉਸ ਤੋਂ ਉਪਰੰਤ ਜੋ ਪਿੰਡ ਘਣੀਆਲ ਬੰਦੀ ਛੋੜ ਦਿਵਸ ਛੇਵੇਂ ਪਾਤਸ਼ਾਹ ਜੀ ਦੇ, ਉਹਨਾਂ ਦੇ ਗੁਰਪੁਰਬ ਦੇ ਸੰਬੰਧ ਵਿੱਚ ਉੱਥੇ ਸਮਾਗਮ ਕੀਤਾ ਗਿਆ। ਜੋ ਅੱਜ ਤੀਸਰਾ ਸਾਡਾ ਗ੍ਰੰਥੀ ਸਭਾ ਬਾਬਾ ਬੁੱਢਾ ਜੀ ਦਾ ਸਮਾਗਮ ਹੈ, ਉਹ ਪਿੰਡ ਜਾਤੀਵਾਲ ਦੀ ਸੰਗਤ ਦੇ ਸੰਯੋਗ ਦੇ ਨਾਲ ਪਿੰਡ ਜਾਤੀਵਾਲ ਬਾਬਾ ਦੀਪ ਸਿੰਘ ਜੀ ਦਾ ਜੋ ਜਨਮ ਦਿਹਾੜਾ ਆ ਰਿਹਾ ਹੈ, ਉਹਦੀ ਖੁਸ਼ੀ ਦੇ ਵਿੱਚ ਇਸ ਨਗਰ ਦੇ ਸਹਿਯੋਗ ਦੇ ਨਾਲ ਇਸ ਦੇ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਮੱਖਣ ਸਿੰਘ ਜੀ, ਹੈੱਡ ਗ੍ਰੰਥੀ ਬਾਬਾ ਜੀ, ਜਿਹੜੇ ਸਾਡੀ ਸਭਾ ਦੇ ਮੀਤ ਪ੍ਰਧਾਨ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਸੰਗਤਾਂ ਨੇ ਸਲਾਹ ਕਰਕੇ, ਉਪਰਾਲਾ ਕਰਕੇ ਬਾਬਾ ਜੀ ਨੇ ਕਿਹਾ ਕਿ ਆਪਣੇ ਨਗਰ ਦੇ ਵਿੱਚ ਵੀ ਇਹ ਸਮਾਗਮ ਆਪਾਂ ਇੱਕ ਰੱਖਣਾ ਹੈ। ਅਸੀਂ ਆਖਿਆ ਵੀ ਭਾਈ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਆਉਂਦਾ ਹੈ, ਵੈਸੇ ਜਿੱਦਣ ਜਨਮ ਦਿਨ ਹੈ ਉਸ ਦਿਨ ਬਾਬਾ ਦੀਪ ਸਿੰਘ ਜੀ ਜੋ ਗ੍ਰੰਥੀ ਸਭਾ ਬਣੀ ਹੈ, ਉਹਨਾਂ ਨੇ ਜਿਹੜਾ 27 ਤਰੀਕ ਨੂੰ ਜਨਮ ਦਿਨ ਹੈ ਪਿੰਡ ਦਿਆਲਗੜ੍ਹ ਵਿਖੇ ਇਹਨਾਂ ਨੇ ਸਮਾਗਮ ਰੱਖਿਆ ਹੈ, ਕਿਉਂਕਿ ਉਸ ਤੋਂ ਪਹਿਲਾਂ ਫਿਰ ਅਸੀਂ ਪਹਿਲਾਂ ਜਿਹੜਾ ਸੀ ਇਹ ਸਮਾਗਮ ਜਿਹੜਾ ਨਹੀਂ ਕੀਤਾ ਸੀ 25 ਤਰੀਕ ਦਾ, ਅਸੀਂ ਇਹਨਾਂ ਤੋਂ ਪਹਿਲਾਂ ਹੀ ਜਿਹੜੀ ਤਰੀਕ ਰੱਖੀ ਹੋਈ ਸੀ ਉਸ ਕਰਕੇ ਉਹ ਅਸੀਂ 25 ਤਰੀਕ ਦੇ ਮੁਤਾਬਕ ਆਪਣਾ ਜਿਹੜਾ ਬਾਬਾ ਦੀਪ ਸਿੰਘ ਦਾ ਜਨਮ ਦਿਨ ਅੱਜ ਮਨਾਇਆ ਹੈ। ਸੋ ਇਸ ਦੇ ਵਿੱਚ ਬਾਬਾ ਜੀ ਜੋ ਬਾਬਾ ਹੈੱਡ ਗ੍ਰੰਥੀ ਬਾਬਾ ਮੱਖਣ ਸਿੰਘ ਜੀ ਅਤੇ ਪਿੰਡ ਦੀ ਜਾਤੀ ਦੀ ਸੰਗਤ ਦਾ ਬੜਾ ਸਹਿਯੋਗ ਸੀ। ਤੇ ਗੁਰਮੁਖ ਪਿਆਰਿਓ, ਇਹ ਸਮਾਗਮ।